ਮਾਸੀ ਜੀ, ਮੈਂ ਨਾ ਹੁਣ ਅਣਜਾਣੇ 'ਚ ਵੀ ਕੋਈ ਇਹੋ ਜਿਹੀ ਗਲਤੀ ਨਹੀਂ ਕਰਨਾ ਚਾਹੁੰਦੀ ਕਿ ਮੈਂ ਫਿਰ ਸੁੱਖ ਦੀ ਨਿਗਾਹ 'ਚ ਡਿੱਗ ਜਾਵਾਂ। ਜੇ ਰੱਬ ਮੈਨੂੰ ਇੱਥੋਂ ਤੱਕ ਲੈ ਕੇ ਆਇਆ ਨਾ, ਮੈਂ ਹੁਣ ਉਹ ਤੇ ਡੋਰੀਆਂ ਸੁੱਟ ਦਿੱਤੀਆਂ ਨੇ, ਉਹ ਮੈਨੂੰ ਅੱਗੇ ਵੀ ਵੇਖਿਓ ਲੈ ਕੇ ਜਾਏਗਾ।
ਜ਼ਰੂਰ।
ਉਹਦੀ ਰਜ਼ਾ 'ਚ ਹੁਣ ਮੈਂ ਰਹਿਣਾ ਚਾਹੁੰਦੀ ਆ।
ਜ਼ਰੂਰ ਹੋਏਗਾ ਹਰਪ੍ਰੀਤ।
ਹਾਂਜੀ ਮਾਸੀ।
ਇਹ ਜ਼ਰੂਰ ਹੋਏਗਾ, ਕਦੇ ਨਾ ਕਦੇ ਤਾਂ ਰੱਬ ਸੁੱਖ ਨੂੰ ਵੀ ਇਹ ਚਾਨਣ ਪਾਏਗਾ ਹੀ ਕਿ ਆਪਣਾ ਘਰ ਸੰਭਾਲ ਲਵੇ ਸੁੱਖ।
ਮਾਸੀ, ਇੱਕ ਗੱਲ ਦੱਸਾਂ, ਮੈਂ ਜੋ ਮਹਿਸੂਸ ਕੀਤਾ ਹੈ, ਹੋ ਸਕਦਾ ਮੈਂ ਗਲਤ ਹੋਵਾਂ।
ਹਾਂ ਦੱਸ।
ਸੁੱਖ ਨਾ ਠੀਕ ਹੈ ਮੈਨੂੰ ਗੁੱਸੇ ਨਾਲ ਵਿੱਚ ਵਿੱਚ ਬੋਲਦਾ ਹੁੰਦਾ ਸੀ, ਪਰ ਮੈਂ ਨਾ ਉਹਦੀ ਅੱਖਾਂ 'ਚ ਨਾ ਨਫ਼ਰਤ ਦੇ ਨਾਲ ਨਾਲ ਨਾ ਇੱਕ ਉਮੀਦ ਜੀ ਦੇਖੀ ਹੈ। ਦੇਖੋ ਹੁਣ ਤੱਕ ਉਹਨੇ ਮੈਨੂੰ ਤਕਲਾ- ਤਲਾਕ ਵੀ ਕਿਹੜਾ ਦਿੱਤਾ ਹੈ? ਉਹ ਵੀ ਕਿਤੇ ਨਾ ਕਿਤੇ ਚਾਹੁੰਦਾ ਹੈ ਕਿ ਮੈਂ ਘਰ ਆ ਜਾਵਾਂ, ਪਰ ਪਤਾ ਨਹੀਂ ਉਹ ਦੇਖਦਾ ਸੀ ਨਾ ਜਦੋਂ ਇਹਨੂੰ ਵੇਖਣ ਆਉਂਦਾ ਸੀ ਜਾਂ ਮੈਨੂੰ ਵੇਖਣ ਆਉਂਦਾ ਸੀ, ਕੁਝ ਕਹਿੰਦਾ ਸੀ, ਪਰ ਮੈਂ ਮਹਿਸੂਸ ਕੀਤਾ ਜੋ ਮੇਰੀ ਫੀਲਿੰਗ ਹੈ ਕਿ ਉਹ ਵੀ ਚਾਹੁੰਦਾ ਹੈ ਮਾਸੀ ਰਿਸ਼ਤਾ ਜੁੜ ਜਾਵੇ, ਬਸ ਮੂੰਹੋਂ ਨਹੀਂ ਕਹਿ ਰਿਹਾ। ਤੇ
ਕੋਈ ਗੱਲ ਨਹੀਂ, ਜੇ ਉਹ ਦਿਲੋਂ ਚਾਹੁੰਦਾ ਨਾ, ਇੱਕ ਨਾ ਇੱਕ ਦਿਨ ਨਾ ਉਹ ਗੱਲ ਨਾ ਉਹਦੇ ਮੂੰਹ ਤੇ ਵੀ ਜ਼ਰੂਰ ਆਊਗੀ। ਇਹ ਘਰ ਨਾ ਖੁਸ਼ੀਆਂ ਨਾਲ ਜ਼ਰੂਰ ਭਰੇਗਾ। ਤੂੰ ਤੇ ਸੁੱਖ ਇਕੱਠੇ ਲੀਨ ਦੀ ਪਰਵਰਿਸ਼ ਕਰੋਗੇ।
ਹਾਂ ਮਾਸੀ।
ਖੁਸ਼ੀਆਂ ਤੇਰੀ ਝੋਲੀ 'ਚ ਜ਼ਰੂਰ ਪੈਣਗੀਆਂ ਧੀਏ।
ਹਾਂਜੀ। ਉਹ ਖੁਸ਼ੀ ਖੁਸ਼ੀ ਉਹਨਾਂ ਛੱਡ ਦੇ ਕੁੱਤੀ, ਉਹਨਾਂ ਛੱਡ ਦੇ ਸੋਹਣੀਆਂ। ਚਲੋ ਚਲੋ ਮਾਸੀ, ਆਓ ਥੱਲੇ ਚੱਲੀਏ, ਸੈਂਡਵਿਚ ਬਣਾਵਾਂ ਇਹਦੇ ਵਾਸਤੇ ਮੈਂ।
ਆ ਜਾਓ ਹੁਣ। ਹਾਂ, ਨਾਲੇ ਮੌਸਮ ਦਾ ਨਾ ਫਰਕ ਪੈ ਗਿਆ ਹੁਣ।
ਹਾਂ ਹਾਂ, ਮੈਂ ਜੋ ਜੋ ਸਮਝਾਇਆ ਹੈ ਸਮਝਣਾ ਹੈ, ਠੀਕ ਹੈ? ਅਗਰ ਮੈਨੂੰ ਫੋਨ ਆ ਗਿਆ ਨਾ ਤੇਰੀ ਦਾਦੀ ਦਾ ਇਹ ਜਾਂ ਸਿਮਰਾ ਦੀਦੀ ਦਾ, ਤੇ ਫੇਰ ਦੇਖੀ, ਠੀਕ ਹੈ? ਟੀਵੀ ਵੀ ਨਹੀਂ ਜ਼ਿਆਦਾ ਦੇਖਣਾ, ਫੋਨ ਵੀ ਨਹੀਂ ਜ਼ਿਆਦਾ ਚਲਾਉਣਾ, ਠੀਕ ਹੈ? ਐਂਡ ਮੇਰੀ ਗੱਲ ਸੁਣੋ, ਮੈਂ ਨਾ ਇੱਕ ਨਾ ਦੂਜੇ ਸਕੂਲ ਜਾ ਰਹੀ ਹਾਂ ਵੱਡੇ ਵਾਲੇ, ਉੱਥੇ ਨਾ ਬੱਚਿਆਂ ਨੂੰ ਬੜਾ ਮਾਰਦੇ ਆ, ਓਕੇ? ਤੇ ਤੁਸੀਂ ਨਾ ਉਹਲੇ ਸਕੂਲ ਨਹੀਂ ਆਣਾ ਮੇਰੇ ਨਾਲ, ਮੈਂ ਤੁਹਾਨੂੰ ਕਦੀ ਕਦੀ ਉੱਥੇ ਮਿਲਣ ਆਇਆ ਕਰਾਂਗੀ, ਓਕੇ? ਤੇ ਤੁਸੀਂ ਨਾ ਹੁਣ ਵਧੀਆ ਨੋਨੇ ਨੋਨੇ ਸਕੂਲ ਤੁਹਾਨੂੰ ਪਾਪਾ ਨੇ ਪਾਣਾ ਹੈ, ਉੱਥੇ ਟੀਚਰਸ ਬਹੁਤ ਪਿਆਰ ਕਰਦੇ ਆ, ਠੀਕ ਹੈ? ਜਾਓਗੇ ਨਾ ਉੱਥੇ? ਪਾਪਾ ਜਿੱਦਾਂ ਕਹਿਣ ਉਦਾਂ ਕਰਨਾ ਮੇਰੇ ਬੇਟੇ ਨੇ, ਓਕੇ? ਓਕੇ।
ਖੁਸ਼ੀ ਕਿੰਨੀ ਖੁਸ਼ ਹੈ ਇਹਦੇ ਨਾਲ। ਚਲੋ ਉਹਨੂੰ ਬੇਸਮਝ ਨੂੰ ਕੀ ਪਤਾ ਕੌਣ ਕਿੱਦਾਂ ਕਿੱਦਾਂ ਨਹੀਂ। ਨਿੱਕੀ ਜਿਹੀ ਹੁੰਦੀ ਸੀ, ਆਪਾਂ ਹੱਥਾਂ 'ਚ ਪਾ ਲਈ ਆ। ਅੱਜ ਮੇਰੇ ਵੱਲ ਵੇਖਿਆ ਤੱਕ ਨਹੀਂ ਖੁਸ਼ੀ ਨੇ।
ਸੋ ਜਾ, ਸੋ ਗਿਆ ਮੇਰਾ ਪੁੱਤ, ਸੋ ਜਾ। ਤੂੰ ਕੋ ਸੋਈ ਜਾਨੀ ਆ? ਸੋ ਜਾ, ਸੋ ਜਾ ਮੇਰਾ ਪੁੱਤ, ਮੇਰਾ ਬੇਟਾ ਬਹੁਤ ਸੋਹਣਾ ਪੁੱਤਰ ਹੈਗਾ। ਧਿਆਨ ਰੱਖੀ ਆਪਣਾ, ਮੈਂ ਹੁਣ ਚੱਲ ਜਾਣਾ ਮੈਂ। ਮੈਂ ਤਾਂ ਤੈਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ, ਤੇਰਾ ਪਿਓ ਹੀ ਤੈਨੂੰ ਬਹੁਤ ਪਿਆਰ ਕਰਦਾ ਹੈ। ਸਭ ਦਿਖਦਾ ਪਿਆ ਮੈਨੂੰ।
ਇੱਕ ਮਿੰਟ ਜੀ, ਤੁਹਾਡਾ ਨਾ ਜ਼ਿਆਦਾ ਟਾਈਮ ਨਹੀਂ ਲਵਾਂਗੇ। ਅਸੀਂ ਨਾ ਚੱਲਦੀ ਵੀਡੀਓ ਦੇ ਵਿੱਚ ਰਿਕੁਐਸਟ ਕਰਨਾ ਚਾਹੁੰਦੇ ਤੁਹਾਨੂੰ, ਇੱਕ ਨਾ ਇਹਨੇ ਨਿੱਕਾ ਜਿਹਾ ਨਾ ਬਲੌਗ ਬਣਾਇਆ ਵਾ, ਪਲੀਜ਼ ਉਹਨਾਂ ਨੂੰ ਜ਼ਰੂਰ ਵੇਖਿਓ।
ਮਾਈਕ ਤੋਂ ਬਿਨਾਂ ਗੱਲ ਨਹੀਂ ਨਾ ਹੋ ਸਕਦੀ, ਕਲੀਅਰ ਆਵਾਜ਼ ਆਏਗੀ। ਹੋਰ ਸੁਣਾਓ, ਕਿੱਦਾਂ ਜੇ ਸਾਰੇ ਠੀਕ ਠਾਕ ਹੋ? ਮੌਸਮ ਬੜਾ ਖਰਾਬ ਚੱਲਦਾ ਪਿਆ, ਆਪਣਾ ਧਿਆਨ ਰੱਖੋ। ਅਸੀਂ ਤਾਂ ਠੀਕ ਹਾਂ ਸਾਰੇ, ਆਪਣਾ ਵੀ ਧਿਆਨ ਰੱਖੋ। ਅੱਜ ਦਾ ਛੋਟਾ ਜਿਹਾ vlog ਸੀ, ਤੁਹਾਡੇ ਸਵਾਲਾਂ ਦਾ ਜਵਾਬ। ਸਾਰੇ ਜਾਣੇ ਪੁੱਛਦੇ ਪਏ ਨੇ ਕਿ ਸੇਵਕ ਕਿਉਂ ਨਹੀਂ ਆ ਰਿਹਾ। ਚਲੋ ਦੇ ਦਈਏ ਫਿਰ ਜਵਾਬ।
ਦੇ ਦੋ।
ਸੇਵਕ ਕਿਤੇ ਨਹੀਂ ਗਿਆ, ਸੇਵਕ ਇੱਥੇ ਹੀ ਹੈ। ਥੋੜੇ ਦਿਨ ਪਹਿਲਾਂ ਮਿਲ ਕੇ ਵੀ ਗਿਆ ਸੀ। ਦੇਖੋ, ਬੰਦੇ ਨੂੰ ਦੁੱਖ ਸੁੱਖ ਤੇ ਆਉਂਦੇ ਹੀ ਆ ਨਾ। ਅਹ ਜਦੋਂ ਸਾਡੀ ਸ਼ੰਮੀ ਮੈਡਮ ਸਾਡੇ ਵਿੱਚ ਸੀ, ਉਹਨਾਂ ਦਿਨਾਂ 'ਚ ਹੀ ਨਾ ਸੇਵਕ ਥੋੜ੍ਹੀਆਂ ਛੁੱਟੀਆਂ ਵੀ ਕਰਨ ਲੱਗ ਪਿਆ ਸੀ। ਅਸੀਂ ਉਹਨੂੰ ਪੁੱਛਿਆ ਸੀ ਕਿ ਬੇਟਾ, ਕੀ ਪ੍ਰੋਬਲਮ ਹੈ ਤੈਨੂੰ, ਤੂੰ ਅੱਜ ਕੱਲ੍ਹ ਛੁੱਟੀ ਜ਼ਿਆਦਾ ਕਰਦਾ ਪਿਆ। ਉਹਨੇ ਦੱਸਿਆ ਸੀ ਕਿ ਮੈਨੂੰ ਨਾ, ਉਹਨੂੰ ਫੀਵਰ ਜ਼ਿਆਦਾ ਹੋਣ ਲੱਗ ਪਿਆ ਸੀ, ਕੋਈ ਪ੍ਰੋਬਲਮ ਆਈ ਹੈ, ਟੈਸਟ ਵਗੈਰਾ ਉਹਨੇ ਕਰਾਏ ਹੈ, ਪਰ ਪ੍ਰੋਬਲਮ ਦੱਸਦਾ ਨਹੀਂ ਪਿਆ ਕੀ ਆਈ ਹੈ। ਥੋੜ੍ਹਾ ਬਿਮਾਰ ਹੈ, ਜਿਹਦੇ ਨਾਲ ਉਹ ਹਸਪੀਟਲ ਐਡਮਿਟ ਹੈਗਾ ਇਸ ਟਾਈਮ।
ਕੋਈ ਐਡਮਿਟ ਹੈਗਾ ਹੈ, ਹੈਲਥ ਇਸ਼ੂ ਉਹਨੂੰ।
ਹਾਂਜੀ ਹਾਂਜੀ
ਉਹ ਅਸੀਂ ਦੱਸ ਨਹੀਂ ਸਕਦੇ ਕਿਉਂਕਿ ਸਾਨੂੰ ਵੀ ਪੂਰਾ ਮਨਾ ਹੀ ਕੀਤਾ ਉਹਨੇ, ਹਾਂ ਵੀ ਹਜੇ ਕਿਸੇ ਨੂੰ ਦੱਸਣਾ ਨਾ, ਬਾਕੀ ਥੋੜਾ ਜਿਹਾ ਠੀਕ ਹੋਏਗਾ ਤੇ ਆਏਗਾ ਵਾਪਸ।
ਹਮ ਮਨਾ ਕੀਤਾ ਗਿਆ ਨਾਲ ਉਹਨੇ ਵੈਸੇ ਵੀ। ਹਮ ਦੱਸਣਾ ਨਾ, ਪਰ ਤੁਸੀਂ ਹਾਂਜੀ ਜ਼ਰੂਰ ਆਏਗਾ।
ਹਮ।
ਉਹਦੇ ਥੋੜੇ ਦਿਨ ਪਹਿਲਾਂ ਹੀ ਮੈਸੇਜ ਆਇਆ ਕਿ ਦੀਦੀ, ਮੈਂ ਨਵੀਂ ਸਟੋਰੀ ਵਿੱਚ ਆਵਾਂਗਾ, ਹੁਣ ਇਹਦਾ ਤੁਸੀਂ ਐਂਡ ਕਰ ਦਿਓ ਕਿਸੇ ਤਰੀਕੇ। ਮੈਨੂੰ ਪਤਾ ਕਿ ਤੁਸੀਂ ਸਾਰੇ ਜਾਣੇ ਉਹਨੂੰ ਬਹੁਤ ਪਿਆਰ ਕਰਦੇ ਹੋ, ਉਹਦੀ ਮਤਲਬ ਉਹਦੇ ਡਾਇਲੌਗ, ਉਹਦਾ ਚੰਚਲਪਨ ਤੁਹਾਨੂੰ ਬਹੁਤ ਹੀ ਮੋਹੰਦਾ ਹੈਗਾ ਵੈ। ਤੇ ਸਾਰੇ ਪੁੱਛਦੇ ਸੇਵਕ ਕਿਉਂ ਨਹੀਂ ਆਂਦਾ, ਦੱਸੋ ਜੀ, ਦੱਸੋ ਜੀ। ਮੈਂ ਸੋਚਦੀ ਸੀ ਕਿ ਅੱਜ ਨਹੀਂ ਕੱਲ੍ਹ vlog ਬਣਾਉਂਦੇ ਆ। ਅੱਜ vlog ਬਣਾਉਣ ਦਾ ਮੇਨ ਸਪੈਸ਼ਲ ਕਾਰਨ ਇੱਕ ਤੇ ਸੇਵਕ ਵੱਲੋਂ ਸੀ, ਦੂਸਰਾ ਸੀ ਜਿਹੜੀ ਕਿ ਇੱਕ Nav Shammi ਦੇ ਵਿੱਚ ਸਟੋਰੀ ਇਸ ਟਾਈਮ ਚੱਲਦੀ ਪਈ ਹੈ, ਮਾਂ ਬਿਨਾਂ ਧੀ ਦਾ ਹਾਲ।
ਮਾਂ ਬਿਨਾਂ ਧੀ ਦਾ ਹਾਲ, ਇਹ ਸਟੋਰੀ
ਇਹ ਸਟੋਰੀ ਐਂਡ ਵੱਲ ਜਾ ਰਹੀ ਹੈ, ਪਰ ਤੁਸੀਂ ਇੰਨਾ ਕੁ ਉਹਨੂੰ ਪਿਆਰ ਦਿੰਦੇ ਹੋ ਸਟੋਰੀ ਨੂੰ, thank you so much. Please ਅੱਗੋਂ ਜਰਾ ਗੱਲ ਕਰਿਓ। ਲਓ ਫੜੋ। ਸਟੋਰੀ ਨੂੰ ਤੁਸੀਂ ਬੜਾ ਪਿਆਰ ਦੇ ਰਹੇ ਹੋ। ਸੌਰੀ, ਮੈਂ ਬੋਲ ਨਹੀਂ ਪਾ ਰਹੀ, ਮੇਰੀ ਵੀ ਤਬੀਅਤ ਖਰਾਬ ਹੋਈ ਥੋੜੀ ਜਿਹੀ ਸ਼ਾਮ ਦੀ।
ਤੁਸੀਂ ਹੁਣ ਇਸ ਬਾਰੇ ਸਾਨੂੰ ਦੱਸੋ ਵੀ ਇਹ ਅੱਗੇ ਸਟੋਰੀ ਅਸੀਂ ਵਧਾ ਦਈਏ ਕਿ ਇਹਦਾ ਐਂਡ ਕੀਤਾ ਜਾਵੇ। ਕਈ ਲੋਕੀ ਸਾਨੂੰ ਬੜਾ ਕਮੈਂਟ ਕਰਦੇ ਆ ਵੀ ਇਹਦਾ ਐਂਡ ਕਰ ਦਿਓ, ਇਹ ਬਹੁਤ ਲੌਂਗ ਚੱਲ ਗਈ ਆ, ਤੇ ਕਈ ਲੋਕ ਕਹਿੰਦੇ ਨਹੀਂ ਜੀ ਇਹਨੂੰ ਵਧਾਓ। ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਸਟੋਰੀ ਵਧਾਈ ਜਾਵੇ ਕਿ ਇਹਦਾ ਐਂਡ ਕੀਤਾ ਜਾਵੇ ਆਪਾਂ।
ਇਸੇ ਲਈ ਨਾ ਅੱਜ ਇਹਦਾ ਮਤਲਬ ਨੈਕਸਟ ਪਾਰਟ ਅਸੀਂ ਬਣਾਇਆ ਹੀ ਨਹੀਂ ਹਜੇ।
ਅਸੀਂ ਅੱਜ ਇੱਥੇ ਹੀ ਸਟਾਪ ਕਰਤੀ ਆ। ਤਾਂ ਸਟਾਪ ਕੀਤੀ ਆ ਕਿ ਤੁਸੀਂ ਆਪਣੀ ਰਾਏ ਦਿਓ ਸਾਨੂੰ, ਸਾਨੂੰ ਵੀ ਪਤਾ ਲੱਗੇ ਕਿ ਅਸੀਂ ਅੱਗੋਂ ਇਹਨੂੰ ਸਟੈਪ ਬਾਏ ਸਟੈਪ ਕਿੱਦਾਂ ਚਲਾਈਏ, ਕਿਉਂਕਿ ਅੱਗੇ ਤਾਂ ਸਾਨੂੰ ਗਾਈਡ ਕਰਨ ਵਾਸਤੇ ਸ਼ੰਮੀ ਮੈਡਮ ਹੁੰਦੇ ਸੀ ਸਾਡੇ ਵਿੱਚ। ਇਸ ਟਾਈਮ ਅਸੀਂ ਸਾਰੇ ਹੀ ਕਨਫਿਊਜ਼ ਆ। ਦੇਖੋ, ਉਹਨਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ।
ਬਿਲਕੁਲ ਨਾ ਹੀ ਅਸੀਂ ਕਿਸੇ ਨੂੰ ਦੇ ਰਹੇ ਹਾਂ।
ਹਾਂਜੀ।
ਕਈ ਇਲਜ਼ਾਮ ਚੁੱਕ ਚੁੱਕ ਕੇ ਉਂਗਲਾਂ ਮੈਨੂੰ ਕਹਿੰਦੇ ਨੇ ਕਿ ਅੰਜੂ ਉਹਨਾਂ ਦੀ ਜਗ੍ਹਾ ਲੈ ਰਹੀ ਹੈ।
ਹਮ।
ਦੇਖੋ, ਕੋਈ ਵੀ ਇਨਸਾਨ ਕਿਸੇ ਦੀ ਜਗ੍ਹਾ ਨਹੀਂ ਲੈ ਸਕਦਾ, ਇਹ ਹਮੇਸ਼ਾ ਯਾਦ ਰੱਖਣਾ।
ਕਿਉਂਕਿ ਇਹ ਸਟੋਰੀ
ਸ਼ੰਮੀ ਮੈਡਮ ਨਾ ਮੇਰੇ ਗੁਰੂ ਨੇ, ਚੇਲਾ ਚੇਲਾ ਹੀ ਰਹਿੰਦਾ।
ਹਾਂਜੀ।
ਮੈਂ ਆਪਣੇ ਗੁਰੂ ਦੀ ਜਗ੍ਹਾ ਕਦੀ ਨਹੀਂ ਬਵਾਂਗੀ।
ਉਹ ਦੁਨੀਆ 'ਚ ਨਹੀਂ ਹੈਗੇ ਬੇਸ਼ੱਕ, ਪਰ ਸਾਡੇ ਦਿਲਾਂ 'ਚ ਅੱਜ ਵੀ ਹੈਗੇ ਨੇ। ਮੈਂ ਸਵੇਰੇ ਕੰਮ ਕਰਨ ਤੋਂ ਪਹਿਲਾਂ ਨਾ ਹਮੇਸ਼ਾ ਉਹਨਾਂ ਵੱਲ ਦੇਖ ਕੇ ਇੱਕ ਗੱਲ ਜ਼ਰੂਰ ਕਰਦੀ ਹਾਂ ਕਿ ਕੋਈ ਗਲਤੀ ਹੋ ਜਾਏਗੀ ਨਾ ਤੇ ਮੈਨੂੰ ਸੰਭਾਲਣਾ, ਕਿ ਮੈਂ ਬੜੇ ਹੀ ਤਰੀਕੇ ਨਾਲ ਕੰਮ ਕਰਾਂ, ਸਾਰੀ ਟੀਮ ਨੂੰ ਜੋੜ ਕੇ ਰੱਖਾਂ। ਬਾਕੀ ਜਿਹੜਾ ਜੋ ਕਹਿੰਦਾ ਮੈਨੂੰ ਕੋਈ ਫਰਕ ਨਹੀਂ ਇੰਨਾ ਪੈਂਦਾ ਹੈਗਾ, ਪਰ ਤੁਸੀਂ ਨਾ ਮੈਨੂੰ ਕੁਝ ਕਹਿਣਾ, ਇੰਨਾ ਖਿਆਲ ਰੱਖਣਾ। ਸਟੋਰੀ ਨੂੰ ਅੱਗੋਂ ਵਧਾਈਏ ਕਿ ਨਾ ਵਧਾਈਏ, ਇਹਦੇ ਬਾਰੇ ਨਾ ਕਮੈਂਟ 'ਚ ਦੱਸ ਦਿਓ, ਕਿਉਂਕਿ ਅੱਜ ਅਸੀਂ ਸਟੋਰੀ ਥੋੜੀ ਪਾਉਣ ਲੱਗੇ ਹਾਂ। ਬਾਕੀ ਤੁਹਾਨੂੰ ਜਿੰਨਾ ਵੀ ਦੇਖਣ ਨੂੰ ਮਿਲੇਗੀ ਉਹਦੇ ਬਾਰੇ ਤਾਂ ਤੁਸੀਂ ਦੱਸੋਗੇ। ਅੱਜ ਦੇ ਤੁਹਾਡੇ ਜੋ ਵੀ ਕਮੈਂਟ ਹੋਣਗੇ ਨਾ, ਉਸੇ ਨੂੰ ਰੀਡ ਕਰਦੇ ਹੋਏ ਕੱਲ ਸਟੋਰੀ ਤਿਆਰ ਹੋਏਗੀ।
ਕਿਉਂਕਿ ਇਹ ਸਟੋਰੀ ਸ਼ੰਮੀ ਮੈਡਮ ਦੀ ਆ, ਖੁਦ ਦੀ ਲਿਖੀ ਹੋਈ ਸੀਗੀ, ਤੇ ਇਸ ਕਰਕੇ ਅਸੀਂ ਕਨਫਿਊਜ਼ ਆ।
ਲਿਖੀ ਹੋਈ ਹੈ, ਹਾਂਜੀ।
ਵੈਸੇ ਤਾਂ ਅਸੀਂ ਅੱਜ ਐਂਡ ਹੀ ਕਰਨ ਲਈ ਤਿਆਰ ਸੀ ਸਾਰੇ, ਅਸੀਂ ਰੋਕੀ ਆ ਕਿ ਤੁਸੀਂ ਦੱਸੋ ਕਿੰਨੇ ਕਮੈਂਟ ਸਾਡੇ ਵਧਾਉਣ ਦੇ ਆਣਗੇ ਤੇ ਕਿੰਨੇ ਘਟਾਉਣ ਦੇ ਆਣਗੇ, ਉਸੇ ਅਕੋਰਡਿੰਗ ਅਸੀਂ ਵੀਡੀਓ ਨੂੰ ਅੱਗੇ ਲੈ ਕੇ ਜਾਵਾਂਗੇ।
ਬਿਲਕੁਲ ਬਿਲਕੁਲ। ਉਹ ਕਹਿੰਦੇ ਨਾ VOTING ਹੁੰਦੀ ਆ, ਅੱਜ VOTING ਹੋਣੀ ਆ, ਕਿਉਂਕਿ ਸਟੋਰੀ ਨੂੰ ਸਾਰਿਆਂ ਨੇ ਬਹੁਤ ਪਿਆਰ ਦੇਂਦੇ ਹੋ। ਵਧਾਉਣ ਦਾ ਤਾਂ ਅਸੀਂ ਸੋਚਿਆ ਸੀ, ਪਰ ਕੁਝ ਲੋਕ ਜ਼ਿਆਦਾ ਹੀ ਜਿੱਦ ਕਰਦੇ ਪਏ ਸੀ, ਇਹਨੂੰ ਪਲੀਜ਼ ਹੁਣ ਬੰਦ ਕਰੋ, ਨਵੀਂ ਸਟੋਰੀ ਸ਼ੁਰੂ ਕਰੋ, ਨਵੀਂ ਸਟੋਰੀ ਸ਼ੁਰੂ ਕਰੋ। ਪਰ ਤੁਸੀਂ ਸਾਡੇ ਪਰਿਵਾਰ ਹੋ, ਤੁਹਾਡੇ ਨਾਲ ਹੀ ਅਸੀਂ ਹੈਗੇ ਆ। ਜੇ ਤੁਹਾਡੀ ਨਹੀਂ ਅਸੀਂ ਸੁਣਾਂਗੇ ਤੇ ਕਿਹਦੀ ਸੁਣਾਂਗੇ? ਸੋ ਜਿਸ ਤਰ੍ਹਾਂ ਵੀ ਤੁਹਾਡੀ ਰਾਏ ਹੋਏਗੀ ਸਾਨੂੰ ਦੱਸਣਾ ਜ਼ਰੂਰ। ਬਾਕੀ ਸਟੋਰੀ ਅੱਗੋਂ ਸ਼ੁਰੂ ਹੋ ਜਾਏਗੀ, ਇਹਦੇ ਨਾਲ ਹੀ ਦੇਖਿਓ ਤੇ ਦੱਸਣਾ, ਠੀਕ ਹੈ ਜੀ।
ਤੇ ਇਸੇ ਤਰ੍ਹਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਆਪਣਾ ਪਿਆਰ ਸਾਡੇ ਨਾਲ ਬਣਾਈ ਰੱਖਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਤੂੰ ਕਿੱਥੇ ਚੱਲੀ ਆ?
ਹਾਂਜੀ, ਮੈਂ ਕਿੱਥੇ ਜਾਣਾ ਮਾਸੀ, ਉਹ ਵੀ ਇਹਨੂੰ ਲੈ ਕੇ।
ਪਰਸ ਪਾਇਆ ਵਾ, ਕਿਤੇ ਚੱਲਣੀ, ਕੀ ਗੱਲ ਆ?
ਹਾਂਜੀ, ਆਪਣਾ ਵਾਅਦਾ ਪੂਰਾ ਕਰ ਰਹੀ ਹਾਂ। ਇਹ ਠੀਕ ਹੈਗੀ ਆ ਮਾਸੀ, ਇਹ ਲਓ।
ਪਰ ਹਰਪ੍ਰੀਤ।
ਮਾਸੀ, ਇਹਨੂੰ ਹੁਣ ਕਿਸੇ ਟ੍ਰੀਟਮੈਂਟ ਦੀ ਜ਼ਰੂਰਤ ਨਹੀਂ ਹੈਗੀ, ਬਿਲਕੁਲ ਠੀਕ ਹੈਗੀ ਹੈ। ਜਿੱਦਾਂ ਕਿ ਮੈਂ ਆਪਣਾ ਵਾਅਦਾ ਕੀਤਾ ਸੀ ਕਿ ਹਾਂ ਇਹ ਜਦੋਂ ਠੀਕ ਹੋ ਜਾਏਗੀ ਆਪੇ ਖਾਣ ਪੀਣ ਲੱਗ ਪਏਗੀ ਤੇ ਮੈਂ ਚੱਲ ਜਾਵਾਂਗੀ, ਤੇ ਮੈਂ ਚੱਲਦੀ ਹਾਂ। ਨਾਲੇ ਇੱਕ ਗੱਲ ਹੋਰ, ਤੁਸੀਂ ਫਿਕਰ ਨਾ ਕਰਿਓ, ਇਹ ਹੁਣ ਮੈਨੂੰ ਬਿਲਕੁਲ ਯਾਦ ਨਹੀਂ ਕਰੇਗੀ। ਤੇ ਮਾਸੀ ਨਾਲ ਫਿਕਰ ਨਾ ਕਰਿਓ, ਇਹ ਮੈਨੂੰ ਬਿਲਕੁਲ ਯਾਦ ਨਹੀਂ ਕਰੇਗੀ। ਜੇ ਕਦੀ ਯਾਦ ਕਰੇ ਵੀ, ਦੇਖੋ ਬੱਚਾ ਵੈ, ਬੱਚੇ ਨਾਲ ਜ਼ਬਰਦਸਤੀ ਤਾਂ ਤੁਸੀਂ ਕਰ ਨਹੀਂ ਨਾ ਸਕਦੇ, ਕੋਈ ਵੀ ਕਿਸੇ ਨਾਲ ਨਹੀਂ ਕਰ ਸਕਦਾ, ਬੱਚਾ ਏ। ਤੇ ਜੇ ਕਦੀ ਮੇਰਾ ਨਾਂ ਲੈ ਵੀ ਲਵੇ, ਕਦੀ ਆ ਵੀ ਜਾਵੇ ਨਾ ਮੇਰੀ ਯਾਦ ਇਹਨੂੰ, ਤੇ ਇੱਕ ਫੋਨ ਕਰਵਾ ਦਿਓ, ਮੈਂ ਸਮਝਾ ਦੇਵਾਂਗੀ। ਤੇ ਚੰਗਾ ਮਾਸੀ, ਮੈਂ ਚੱਲਦੀ ਹਾਂ।
ਹਰਪ੍ਰੀਤ, ਸੁੱਖ, ਰੋਕ ਲਾ ਉਹਨੂੰ ਹਜੇ ਵੀ। ਸੁੱਖ, ਹਰਪ੍ਰੀਤ ਨੂੰ ਰੋਕ ਲਾ। ਸੁੱਖ, ਸੁੱਖ, ਤੂੰ ਬੋਲਦਾ ਕਿਉਂ ਨਹੀਂ ਪਿਆ? ਚੁੱਪ ਕਿਉਂ ਹੋ ਗਿਆ ਵਾ? ਮੈਨੂੰ ਲੱਗਦਾ ਜਿਵੇਂ ਨਾ ਕਿਤੇ ਨਾ ਕਿਤੇ ਤੂੰ ਵੀ ਉਹਨੂੰ ਮਾਫ ਕਰ ਹੀ ਦਿੱਤਾ ਹੋਣਾ ਵਾ। ਤੂੰ ਰੋਕਦਾ ਕਿਉਂ ਉਹਨੂੰ? ਉਹਨੂੰ ਰੋਕ ਲਾ ਸੁੱਖ ਨੂੰ, ਹਜੇ ਵੀ ਸੋਚ ਲਾ, ਟਾਈਮ ਹੀ ਹਜੇ ਵੀ ਰੋਕ ਲਾ ਉਹਨੂੰ।
ਰੱਬਾ, ਧੰਨਵਾਦ ਤੇਰਾ ਥੋੜੇ ਦਿਨ ਦੀਆਂ ਖੁਸ਼ੀਆਂ ਵਾਸਤੇ। ਅੱਗੇ ਤੋਂ ਅਰਦਾਸ ਕਰਦੀ ਹਾਂ ਤੇਰੇ ਅੱਗੇ, ਮੇਰੀ ਕੁੜੀ ਨੂੰ ਤੇ ਸੁੱਖ ਨੂੰ ਕੋਈ ਤੱਤੀ ਵਾ ਨਾ ਲੱਗੇ। ਸ਼ਾਇਦ ਇਸ ਘਰ ਵਿੱਚ ਮੇਰਾ ਇੰਨਾ ਹੀ ਦਾਣਾ ਪਾਣੀ ਸੀ। ਖੁਸ਼ ਰਵੇ ਮੇਰੀ ਕੁੜੀ।